ਵਾਹਿਗੁਰੂ ਆਖਰ ਇਹ ਕੀ ਹੋ ਗਿਆ ਵਾਪਰ ਗਿਆ ਦਰਦਨਾਕ ਹਾਦਸਾ ਵੱਡੀ ਗਿਣਤੀ ਦੇ ਵਿੱਚ ਸੰਗਤ ਸ੍ਰੀ ਫਤਿਹਗੜ ਸਾਹਿਬ ਦੀ ਧਰਤੀ ਤੇ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਆ ਪਰ ਇੱਕ ਅਜਿਹਾ ਪਰਿਵਾਰ ਹੈ ਇੱਕ ਨਹੀਂ ਬਲਕਿ ਦੋ ਅਜਿਹੇ ਪਰਿਵਾਰ ਨੇ ਜਿਨ੍ਹਾਂ ਦੇ ਘਰ ਦੇ ਵਿੱਚ 70 ਵਿਛੇ ਨੇ ਸ਼੍ਰੀ ਫਤੇਗੜ ਸਾਹਿਬ ਦੀ ਧਰਤੀ ਤੇ ਪਹੁੰਚ ਕੇ ਮੱਥਾ ਟੇਕ ਕੇ ਨਤਮਸਤਕ ਹੋ ਕੇ 20 ਤੋਂ 25 ਸ਼ਰਧਾਲੂ ਜਿਹੜੇ ਨੇ ਟਰਾਲੀ ਟਰੈਕਟਰ ਦੇ ਵਿੱਚ ਵਾਪਸ ਪਰਤ ਰਹੇ ਸੀ ਪਰ ਰਸਤੇ ਦੇ ਵਿੱਚ ਟਰਾਲੀ ਤੇ ਟਰੈਕਟਰ ਦਾ ਦਰਦਨਾਕ ਟਰਾਲੇ ਦੇ ਨਾਲ ਹਾਦਸਾ ਹੋ ਗਿਆ ਜਿਸ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਗਈ ਜਦੋਂ ਕਿ 20 ਦੇ ਕਰੀਬ ਸ਼ਰਧਾਲੂ ਜਿਹੜੇ ਸੰਗਤ ਜਿਹੜੀ ਆ ਜ਼ਖਮੀ ਦੱਸੇ ਜਾ ਰਹੇ ਨੇ ਕਈਆਂ ਦੀ ਹਾਲਤ ਗੰਭੀਰ ਵੀ ਦੱਸੀ ਜਾ ਰਹੀ ਆ। ਵੀ ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਮਹਿਲ ਸਿੰਘ। ਤੇ ਕਿਹੜਾ ਪਿੰਡ ਹੈ ਜੀ? ਭਗਵਾਨਪੁਰਾ। ਕੀ ਹਾਦਸਾ ਵਾਪਰੇ ਜਿਹੜਾ? ਹਾਦਸਾ ਬੱਚੇ ਟਰਾਲਾ ਲੈ ਕੇ ਆਏ ਇੱਥੇ ਮਹਾਰਾਜ ਦੇ ਦਰਸ਼ਨ ਕਰਨ ਨੂੰ। ਜੀ। ਤੇ ਇੱਥੇ ਆ ਜਦੋਂ ਵਾਪਸ ਜਾਂਦੇ ਆ ਤੇ ਉਹਨਾਂ ਦਾ ਇਹ ਘਟਨਾ ਹੋ ਗਈ ਤੇ ਸਾਨੂੰ ਪਤਾ ਲੱਗਾ ਤੇ ਅਸੀਂ ਇੱਥੇ ਆਏ ਆ। ਤੇ ਇੱਥੇ ਬਹੁਤ ਮਾੜੀ ਘਟਨਾ ਹੋਈ ਹੈ ਬੱਚੇ ਇੱਕ ਦੇ ਸਾਡਾ ਪੋਤਰਾ ਹੈ ਮੇਰਾ ਲੱਗਦਾ। ਤੇ ਇੱਕ ਲਾਗੂ ਗਵਾਂਢੋਂ ਮਿਲ ਰਹੇ ਹੋ। ਇਹ ਬੱਚਾ 14 ਸਾਲ ਦਾ ਉਮਰ ਦਾ ਜਿਹੜਾ ਬੱਚਾ ਛੋਟਾ ਤੇ ਦੂਜੇ ਦੀ 30 ਸਾਲ ਦੀ ਉਮਰ ਹੋਣੀ ਹੈ ਇਹ ਘਟਨਾ ਹੋ ਗਈ ਇਹਨਾਂ ਦੀ ਬਹੁਤ ਮਾੜੀ ਗੱਲ ਹੈ ਤੇ ਇਹਨਾਂ ਦਾ ਕੋਈ ਨਾ ਕੋਈ ਮਹਾਰਾਜ ਮਾਰਾ ਕੀਤਾ ਪਰ ਇਹਨਾਂ ਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ ਤੇ ਕਿੱਦਾਂ ਹੋਈ ਕਿੱਦਾਂ ਘਟਨਾ ਤੇ ਉਹਦਾਂ ਵੀ ਇਹ ਟਰਾਲੇ ਤੇ ਜਾਂਦੇ ਸੀ ਤੇ ਮਗਰੋਂ ਟਰਾਲਾਂ ਦੇ ਵੱਜਾ ਜਾ ਗਈ ਤੇ ਉਹ ਟਰੈਕਟਰ ਆਇਆ ਬੰਨੇ ਬਦਲ ਕੇ ਹਸਾਉਣਾ ਦੂਜੇ ਬੰਨੇ ਮੂੰਹ ਲਾਤਾ ਟਰੈਕਟਰ ਦਾ ਬਹੁਤ ਟਰੈਕਟਰ ਦਾ ਨਿਸ਼ਕਾਨ ਹੋ ਗਿਆ ਟਰਾਲੇ ਦਾ ਨਿਸ਼ਕਾਨ ਹੋਇਆ ਤੇ ਕਿੰਨੇ ਲੋਕ ਸੀਗੇ ਨਾਲ ਜਿਹੜੇ ਸੀ ਇਹ 12 12 13 ਜਣੇ ਸੀ ਨਾਲ ਟਰਾਲੇ ਉਹਨੂੰ ਟੀਮ ਐਨਫੋਰਮੇਸ਼ਨ ਦੇ ਦਿੱਤੀ। ਸਾਨੂੰ ਘੂਲ ਗਿਆ ਇਥੋਂ ਮੁੰਡਿਆਂ ਨੇ ਵਿੱਚੋਂ ਜਿਹੜੇ ਮੁੰਡੇ ਸਹੀ ਉਹਨਾਂ ਨੂੰ ਫੋਨ ਕੀਤਾ ਤੇ ਅਸੀਂ ਫਿਰ ਉੱਥੋਂ ਭੱਜੇ ਤੇ 12 ਵਜੇ ਸਾਨੂੰ ਪਤਾ ਲੱਗਾ ਜੇ ਇਥੇ ਉਹ ਗੱਡੀਆਂ ਲੈ ਕੇ ਆਉਂਦੀ। ਤੇ ਬਾਕੀ ਜਿਹੜੀ ਸੰਗਤ ਨਾਲ ਸੀ ਉਹ ਠੀਕ ਹੈ ਜੀ। ਉਹ ਵਿੱਚੋਂ ਉਹਨਾਂ ਨੂੰ ਸੱਟਾਂ ਲੱਗੀਆਂ ਮੁੰਡਿਆਂ ਨੂੰ। ਉਹਨਾਂ ਦੇ ਇਲਾਜ ਕਿੱਥੇ ਜਾਵੇ? ਉਹ ਇੱਥੇ ਪਹਿਲਾਂ ਡੀਐਮਸੀ ਘਣੀ ਕਰਾਏ ਤੇ ਹੁਣ ਉੱਥੋਂ ਸ਼ਹਿਰ ਲੈ ਕੇ ਅੰਮ੍ਰਿਤਸਰ ਨੂੰ ਲੈ ਗਿਆ। ਵੀ ਉੱਥੇ ਲਾਗੇ ਪੈਂਦਾ ਕਰਕੇ ਦੇ ਉੱਥੇ ਲੈ ਗਏ। ਤਦੋਂ ਕੀ ਮੰਗ ਕਰਦੇ ਹਾਂ ਮੰਗ ਇਹ ਕਰਦੇ ਵੀ ਇਹਨਾਂ ਨੂੰ ਇਨਸਾਫ ਹੋਣਾ ਚਾਹੀਦਾ ਇਹਨਾਂ ਦਾ ਕੋਈ ਜੋ ਮਹਾਰਾਜ ਮਾੜਾ ਗਰੀਬ ਬੰਦੇ ਆਦੇ ਇਹਨਾਂ ਦਾ ਕੋਈ ਨੁਕਾਲ ਹੋਣਾ ਚਾਹੀਦਾ ਪ੍ਰਸ਼ਾਸਨ ਵੱਲੋਂ ਕੋਈ ਇਹਨਾਂ ਨੂੰ ਕੋਈ ਨਾ ਕੋਈ ਜੋ ਵੀ ਇਹਨਾਂ ਦੀ ਹੱਲ ਹੋਣੀ ਚਾਹੀਦੀ ਹੈ ਇੱਕ ਕੁ ਮੈ ਟੈਲੀਫੋਨ ਆਇਆ ਸੀਗਾ ਵੀ ਮੇਨ ਜੀਟੀ ਰੋਡ ਹਾਈਵੇ ਦੇ ਉੱਤੇ ਇੱਕ ਐਕਸੀਡੈਂਟ ਹੋਇਆ ਤਾਂ ਜਿਸ ਦੇ ਉੱਤੇ ਮੈਂ ਤੇ ਮੇਰਾ ਸਾਥੀ ਕਰਮਚਾਰੀ ਗੁਰਮukh ਸਿੰਘ ਉਸ ਮੌਕੇ ਤੇ ਪਹੁੰਚੇ ਤਾਂ ਮੌਕੇ ਦੇ ਉੱਤੇ ਜਾ ਕੇ ਦੇਖਿਆ ਵੀ ਇੱਕ ਟ੍ਰੱਕ ਟਰਾਲਾ ਵੱਡਾ ਤੇ ਟਰਾਲੀ ਦੀ ਜਿਹੜੀ ਹੈ ਟੱਕਰ ਹੋਈ ਸੀਗੀ ਜਿਹੜੇ ਟਰਾਲੀ ਵਾਲੇ ਸੀਗੇ ਉਹ ਸੰਗਤ ਸ਼ਹੀਦੀ ਜੋੜ ਮੇਲਾ ਫਤਗੜ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ ਜਿਨ੍ਹਾਂ ਦੇ ਵਿੱਚ ਕਰੀਬ 10-12 ਵਿਅਕਤੀ ਸੀਗੇ ਜਿਹਦੇ ਵਿੱਚੋਂ 4-5 4 ਕੁ ਵਿਅਕਤੀ ਜਿਹੜੇ ਨਿਰਮਲ ਹਸਪਤਾਲ ਦਾਖਲ ਹੋਏ ਸੀ ਤੇ ਇੱਕ ਵਿਅਕਤੀ ਨੂੰ ਅਸੀਂ ਐਂਬੂਲੈਂਸ ਦੇ ਨਾਲ ਲੈ ਕੇ ਮੰਡੀ ਗਵਿੰਦਗੜ ਲੈ ਕੇ ਆਏ ਸੀਗੇ ਜਿੱਥੇ ਉਹਨੂੰ ਡਾਕਟਰ ਨੇ ਮਤ ਕਰਾਰ ਦਿੱਤਾ ਉਸ ਤੋਂ ਬਾਅਦ ਅਰਤਾਰ ਸਿੰਘ ਨਾਮ ਦਾ ਵਿਅਕਤੀ ਸੀਗਾ ਇਹਨੂੰ ਉਪੋਲੋ ਹਸਪਤਾਲ ਵਿੱਚ ਲੈ ਕੇ ਗਿਆ ਸੀ ਜਿੱਥੇ ਉਹਦੀ ਮੌਤ ਹੋ ਗਈ ਆ ਇਹ ਸਾਰੇ ਸਾਰੇ ਵਿਅਕਤੀ ਇੱਕੋ ਹੀ ਪਿੰਡ ਪਿੰਡ ਪਗਵਾਰਨਪੁਰਾ ਥਾਣਾ ਪੀਖੀ ਪਿੰਡ ਜਿਹੜਾ ਤਰਤੰਦੇ ਰਹਿਣ ਵਾਲੇ ਨੇ ਟੋਟਲ ਡੈਥ ਹੋਈ ਹੈ ਟੋਟਲ ਦੋ ਬੰਦਿਆਂ ਦੀ ਡੈਥ ਹੋਈ ਆ ਇਹਨਾਂ ਦੇ ਵਿੱਚੋਂ ਇੱਕ ਲੜਕਾ सुरेंद्र ਸਿੰਘ ਜੀ ਦੀ ਉਮਰ ਕਰੀਬ 15 ਕਿ ਸਾਲ ਆ ਤੇ ਅਪਤਾਰ ਸਿੰਘ ਜੀ ਦੀ ਉਮਰ 35 ਕਿ ਸਾਲ ਆ ਤੇ ਅਸੀਂ ਅਗਲੀ ਕਾਰਵਾਈ ਹੈ ਜਿਹੜੀ ਆਪਣੀ ਕਾਨੂੰਨੀ ਕਾਰਵਾਈ ਕਿੰਨੇ ਬੰਦੇ ਜ਼ਖਮੀ ਆਏ ਨੇ ਜ਼ਖਮੀ ਚਾਰ ਪੰਜ ਵਿਅਕਤੀ ਜਿਹੜੇ ਦਖਲ ਜਖਮੀ ਨੇ ਇਹਨਾਂ ਦੇ ਵਿੱਚੋਂ ਇਹਨਾਂ ਨਿਰਮਲ ਹਸਪਤਾਲ ਤੋਂ ਅੱਗੇ ਸ਼ਾਇਦ ਅੰਮ੍ਰਿਤਸਰ ਵਗੈਰਾ ਹਸਪਤਾਲ ਦੇ ਵਿੱਚ ਉਹ ਲੈ ਕੇ ਚਲੇ ਗਏ ਜੋ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਉਹ ਨੌਜਵਾਨ ਖੇਮ ਕਰਨ ਦੇ ਪਿੰਡ ਭਗਵਾਨਪੁਰਾ ਦੇ ਰਹਿਣ ਵਾਲੇ ਸਨ ਜਿਨ੍ਹਾਂ ਦੀ ਪਛਾਣ ਅਵਤਾਰ ਸਿੰਘ ਉਰਫ ਤਾਰੂ 32 ਸਾਲ ਜਿਸ ਦੀ ਉਮਰ ਸੀ ਅਤੇ ਸੁਰਿੰਦਰ ਸਿੰਘ ਜਿਸ ਦੀ ਕਿ ਉਮਰ ਹਲੇ 15 ਸਾਲ ਸੀ ਤਾਂ ਖੇਮ ਕਰਨ ਦੇ ਪਿੰਡ ਭਗਵਾਨਪੁਰਾ ਦੇ ਰਹਿਣ ਵਾਲੇ ਸੀ ਇਹ ਦੋ ਨੌਜਵਾਨਾਂ ਦੀ ਮੌਤ ਹੋ ਗਈ। ਇਸ ਮੌਕੇ ਜੋ ਉਥੇ ਕਿਸਾਨ ਸੀ ਜਾਂ ਸੰਗਤ ਕਹਿ ਲਈਏ ਜੋ ਮੱਥਾ ਟੇਕੇ ਵਾਪਸ ਪਰਤ ਰਹੇ ਸੀ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ। ਕੀ ਕੁਝ ਕਹਿ ਰਹੇ ਨੇ ਆਖਰ ਕਿਸ ਤਰੀਕੇ ਦੇ ਨਾਲ ਹਾਦਸਾ ਹੋਇਆ? ਕਿਸ ਦੀ ਗਲਤੀ ਸੀ? ਹਾਲਾਂਕਿ ਪੁਲਿਸ ਜਿਹੜੀ ਆ ਮੰਡੀ ਗੁਬਿੰਦਗੜ੍ਹ ਦੀ ਪੁਲਿਸ ਆ ਇਸ